ਹਾਂਜੀ, ਸਾਰੇ ਕਿਵੇਂ ਹੋ? ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਹੋਰ ਸਾਰੇ ਠੀਕ ਠਾਕ ਨੇ? ਆਪਾਂ ਲੱਗੇ ਆ ਕਣਕ ਵਾਲੇ ਵੱਢ, ਜਿਹੜੀ ਆਪਣੀ ਮੂੰਗੀ ਬੀਜੀ ਹੋਈ ਸੀ ਉਹ ਵੱਢਣ। ਆ ਗਿਆ ਆਪਣਾ ਸਰਬਾ ਸਿੰਘ ਮਸ਼ੀਨ ਲੈ ਕੇ। ਤੇ ਫਲ ਫੁੱਲ ਤਾਂ ਚੰਗਾ ਵਾ। ਬਾਕੀ ਤੁਹਾਨੂੰ ਸਰਬਾ ਸਿੰਘ ਜੀ ਮੋੜ ਆਏ ਆ ਮੂੰਗੀ ਵੱਢ ਕੇ। ਕਿੱਥੇ ਕਿੱਥੇ ਵੱਢ ਆਂਦੀ ਅੱਜ ਫਿਰ?
ਲੋਪੋ ਦੇ
ਲੋਪੋ ਦੇ ਗਵਾੜ ਵੀ ਗਏ ਸੀ, ਨਾਲੇ ਨਾਨਕ ਗੁਰੂਸਰ ਵੀ ਗਏ ਸੀਗੇ। ਅੱਛਾ।
ਚੱਲ ਪਵਾ ਲਾ ਹੁਣ।
ਚੱਲ ਫਿਰ ਤੋਰ ਕਾਹ ਨੂੰ ਮਸ਼ੀਨ, ਕਟਰ ਪਾਈਏ। ਉੱਥੇ ਜੇ ਕਰ ਲਾ ਕਟਰ, ਉੱਥੇ ਐਂ ਕਰ ਲਾਂਗੇ ਫਿਰ। ਉੱਥੇ ਪਰ ਬੈਕ ਨਹੀਂ ਹੋਣੀਗੀ। ਕਟਰ ਕਿੱਥੇ ਪਾਈਏ ਫਿਰ? ਉੱਥੇ ਤਾਰਾਂ ਨਹੀਂ ਤਾਂ ਹੈਂ ਜੀ। ਕਟਰ ਲਿਆ ਆਪਾਂ ਫਿਰ ਔਖੇ ਸੌਖੇ ਨੇ ਪਾ। ਕੋਈ ਪਹੀ ਤੇ ਲੋਟ ਨਹੀਂ ਆਉਂਦਾ, ਇੱਕ ਟਾਇਰ ਥੱਲੇ ਚਲੇ ਜਾਂਦਾ ਫਿਰ ਛੋਟਾ। ਮਸਾਂ ਹੀ ਲੋਟ ਕਰਕੇ ਫਿਰ ਪਾ ਤਾ ਆਪਾਂ ਕਟਰ। ਲੱਗਿਆ ਕੰਮ ਸ਼ੁਰੂ ਕਰਨ ਮੂੰਗੀ ਦਾ। ਫਲ ਫੁੱਲ ਤਾਂ ਵਧੀਆ ਪਿਆ ਹੋਇਆ ਸਾਰਾ, ਬਾਬੇ ਦੀ ਕਿਰਪਾ ਨਾਲ ਓਕੇ ਸੀਗਾ। ਪਰ ਜਿਹੜਾ ਕੁਛ ਥੋੜ੍ਹਾ ਜਿਹਾ ਫਲ ਆ ਵੀ ਜਿਹੜਾ ਹਰਾ ਸੀਗਾ ਸਪਰੇਅ ਮਾਰੀ ਤੋਂ, ਯਾਨੀ ਕਿ ਸੁੱਕ ਤਾਂ ਗਿਆ, ਪਰ ਜਿਵੇਂ ਆਹ ਦੇਖੋ, ਆਹ ਜਿਹੜਾ ਪਹਿਲਾ ਫਲ ਸੀ ਇਹ ਜਮਾਂ ਸੁੱਕ ਗਿਆ। ਆਹ ਵਾਲਾ ਫਲ ਥੋੜ੍ਹਾ ਜਿਹਾ ਸੈੱਲ ਜਿਹੀ ਚ ਆ, ਯਾਨੀ ਕਿ ਇਹਦੇ ਦਾਣੇ ਹਜੇ ਪੂਰੇ ਬਣੇ ਨਹੀਂ ਸੀਗੇ, ਥੋੜ੍ਹੇ ਸੈੱਲ ਜਿਹੀ ਚ ਆ, ਜਿੱਦਾਂ ਪਾਣੀ ਵਾਂਗੂ ਹੁੰਦੇ ਆ ਉਵੇਂ ਆ। ਇਹ ਫਿਰ ਸਪਰੇਅ ਤਾਂ ਛੇਤੀ ਮਾਰਤੀ ਕਿਉਂਕਿ ਮੀਂਹਾਂ ਮੂੰਹਾਂ ਦਾ ਤੁਹਾਨੂੰ ਪਤਾ ਹੀ ਆ, ਖਤਰਾ ਹੀ ਆ ਜ਼ਿਆਦਾ ਹੁਣ, ਨਹੀਂ ਤਾਂ ਫਿਰ ਉਹ ਵੀ ਨਹੀਂ ਪੱਲੇ ਪੈਂਦੀ ਬਾਕੀ ਮੂੰਗੀ ਵੀ, ਜੇ ਨਹੀਂ ਮਾਰਦੇ ਸਪਰੇਅ ਜਲਦੀ, ਕੰਮ ਲੇਟ ਕਰਦੇ ਆ। ਤੇ ਬਾਕੀ ਹੁਣ ਕਈ ਵਾਰੀ ਮੂੰਗੀ ਥੱਲੇ ਟੁੱਟ ਕੇ ਵੀ ਆ ਦੇਖੋ, ਤੇ ਬਾਹਲੀ ਸੁੱਕ ਗਈ, ਥੱਲੇ ਟੁੱਟ ਕੇ ਵੀ ਡਿੱਗਣ ਲੱਗ ਜਾਂਦੀਆਂ ਫਲੀਆਂ। ਤੇ ਫਿਰ ਆਪਾਂ ਕਿਹਾ ਵੀ ਕੰਮ ਟਾਈਮ ਨਾਲ ਨਿਬੇੜ ਹੀ ਲਈਏ। ਓਕੇ ਰਿਪੋਰਟਾਂ। ਬਾਕੀ ਹੁਣ ਟੈਂਕੀ ਦਿਖਾਉਣੇ ਆ ਦਾਣੇ ਮੂੰਗੀ ਦੇ ਕਿਵੇਂ ਆ। ਲਓ ਜੀ, ਆਪਣੇ ਸਰਬਾ ਸਿੰਘ ਜੀ ਖੜ੍ਹੇ ਹੋ ਕੇ ਵੱਢ ਰਹੇ ਆ। ਕਈ ਵਾਰੀ ਖੜ੍ਹੇ ਹੋ ਜਾਂਦੇ, ਕਈ ਵਾਰੀ ਬਹਿ ਜਾਂਦੇ ਆ। ਕਈ ਵਾਰੀ ਥੱਲੇ ਦਿਖਦਾ ਨਹੀਂ ਆ, ਖੜ੍ਹਾ ਹੋ ਕੇ ਵਿੱਚ। ਕਈ ਵਾਰੀ ਫਿਰ ਵਿੱਚ ਦਿਖਦਾ ਨਹੀਂ ਆ, ਫਿਰ ਖੜ੍ਹੇ ਹੋ ਕੇ ਮੂੰਗੀ ਵੱਢਣੀ ਪੈਂਦੀ ਆ ਕਈ ਵਾਰੀ। ਜ਼ੋਰ ਫੁੱਲ ਲੱਗ ਜਾਂਦਾ। ਇੱਕ ਗਰਮੀ ਬਹੁਤ ਆ, ਬਹੁਤ ਬੁਰਾ ਹਾਲ। ਮੂੰਗੀ ਦੇਖ ਸਕਦੇ ਆ। ਸਫਾਈ ਫੁੱਲ ਆ, ਟੋਟ ਟੂਟ ਹੈ ਨਹੀਂ ਗੀ, ਮਾੜੀ ਮੋਟੀ ਜਿਹੀ ਹੋਈ ਆ, ਬਾਹਲੀ ਹੈ ਨਹੀਂ ਗੀ। ਮਾੜੀ ਮੋਟੀ ਤਾਂ ਬਾਕੀ ਆਈ ਜਾਂਦੀ ਆ, ਥੋੜ੍ਹੀ ਬਹੁਤੀ ਤਾਂ ਫਿਰ ਚੱਲਦੀ ਆ। ਲਓ ਜੀ, ਕਿੱਲੇ ਕੁ ਦੇ ਨੇੜੇ ਕੰਮ ਨਿਬੜਨ ਵਾਲਾ, ਕਿੱਲਾ ਕੁ ਵੱਢਿਆ ਗਿਆ, ਅੱਧਾ ਕਿੱਲਾ ਰਹਿ ਗਿਆ, ਡੇਢ ਕਿੱਲਾ ਆਪਣਾ ਸਾਰਾ ਇਹ। ਦੇਖਦੇ ਆ ਫਿਰ ਤੁਹਾਨੂੰ ਦਿਖਾਉਂਦੇ ਆ ਝਾੜ ਕਿੰਨਾ ਕੁ ਨਿਕਲਿਆ ਆਪਣੀ ਮੂੰਗੀ ਦਾ। ਕਈਆਂ ਦੇ ਤਾਂ ਹੁਣ ਵਿਚਾਰਿਆਂ ਦੇ ਕੋਈ ਵੀ ਨਹੀਂ, ਫਲ ਫੁਲ ਹੀ ਨਹੀਂ ਲੱਗਿਆ ਗਾ, ਵਿੱਚ ਹੀ ਪਾਉਣੀ ਕੋਈ ਵਾਹਵਾ ਘਰਾਂ ਨੂੰ। ਤੇ ਆਪਾਂ ਦੇਖਦੇ ਆ ਵੀ ਕਿੱਥੇ ਤੱਕ ਪਹੁੰਚਦੇ ਆ।
ਝਾੜ ਤਾਂ ਵੈਸੇ ਦੇਖਣ ਨੂੰ ਤਾਂ ਵਧੀਆ ਲੱਗਦਾ ਵਾ ਤੇ ਵਧੀਆ ਚੱਲ ਰਿਹਾ। ਫਿਰ ਅਗਲੀ ਵਾਰ ਨੂੰ ਆਪਾਂ ਸਾਰੇ ਇਹੀ ਬੀਜ ਬੀਜ ਦਿਆ ਕਰਨਾ ਮੂੰਗੀ ਦਾ, ਸਾਰੇ ਖੇਤ ਹੀ ਬੀਜ ਦਿਆ ਕਰਨੇ ਆ ਟੋਟਲੀ। ਬਾਕੀ ਤੁਹਾਨੂੰ ਦਿਖਾਉਂਦੇ ਆ 1.5 ਕਿੱਲੇ ਚੋਂ ਕਿੰਨਾ ਕੁ ਡਿੱਗ ਭਰਿਆ ਵਾ। ਲਓ ਜੀ, ਰਹਿ ਗਿਆ ਇੱਕ ਹੀ ਗੇੜਾ ਆਖਰਲਾ। ਤੇ ਤੁਹਾਨੂੰ ਦਿਖਾਉਂਦੇ ਆ ਡਿੱਗੀ 'ਚ ਕਿੰਨੇ ਹੋ ਗਏ ਆ ਦਾਣੇ। ਲੱਗ ਰਿਹਾ ਗੁਰਮਨ ਤੇ ਸੋਨੀ ਵੀ ਪਹੁੰਚ ਚੁੱਕੇ ਆਪਣੇ ਕੋਲੇ। ਜੀ ਸੋਨੀ ਫੋਰਮੈਨ ਸਾਹਿਬ ਵੀ ਪਹੁੰਚ ਚੁੱਕੇ ਆਪਣੇ ਕੋਲੇ।
ਸਪਰੇਅ ਵਾਲੇ ਫੋਰਮੈਨ ਆ, ਸਪਰੇਅ ਵਾਲੇ।
ਉਹ ਗੁਰਮਨ ਸਿੰਘ, ਇਹ ਮੂੰਗੀ ਵੱਢਣ ਕਰਕੇ ਅੱਜ ਚੰਡੀਗੜ੍ਹ ਨਹੀਂ ਗਿਆ ਹੈਗਾ। ਲਓ ਜੀ, ਬਾਕੀ ਹੁਣ ਜੋਖ ਕੇ ਪਤਾ ਲੱਗੂ ਕਿੰਨੀ ਕੁ ਹੋ ਗਈ ਆ।
ਉਧਰ ਹੱਥ ਜੋੜ ਉਧਰ। ਓਏ ਓਏ।
ਲਿਆ ਟਰੈਕਟਰ ਗੁਰਮਨ। ਲਓ ਜੀ, ਆਉਣ ਲੱਗ ਗਏ ਡੈਗ। ਦਿਖਾਉਂਦੇ ਆ ਤੁਹਾਨੂੰ। ਜੀ ਕੰਮ ਗਿਆ ਨਿਬੜ ਤੇ ਬਾਕੀ ਆਪਾਂ ਤੁਹਾਨੂੰ ਜੋਖ ਕੇ ਦੱਸਦੇ ਹਾਂ ਕਿੰਨੀ ਹੋ ਗਈ ਆ। ਤੇ ਮਿਲਦੇ ਹਾਂ ਫਿਰ ਆਪਾਂ ਅਗਲੇ ਬਲੌਗ 'ਚ। ਬਾਏ ਬਾਏ ਸਾਰਿਆਂ ਨੂੰ।